ਟੀਚਰ ਬੰਦਾ ਮੈਂ, ਇੱਕ ਤਾਂ ਬੋਲਣ ਦਾ ਪਤਾ ਨਹੀਂ ਕਿੱਥੇ ਮੇਰੇ ਮੱਥੇ ਲੱਗੀ ਐ।
ਤੜਕੀ ਤੜਕੀ ਪਤਾ ਨਹੀਂ ਕੀ ਖਾਈ ਫਿਰਦਾ।
ਕੁਛ ਨਹੀਂ ਖਾਦਾ ਹੋਇਆ, ਸਾਰਾ ਕੁਝ ਸੁਣਦਾ ਮੈਨੂੰ ਜਿਹੜਾ ਕੁਝ ਬੋਲਦੀ ਆ ਤੂੰ।
ਮੈਂ ਸੁਣਦਾ ਸੁਣੀ ਜਾਵੇ।
ਇਹਦਾ ਤੂੰ ਚੰਗੀ ਦੀ ਤੇਰੇ ਕੋਈ ਮੋਤੀ ਪੁੰਨ ਕੀਤੇ ਹੋਏ ਦੀ ਜਿਹੜਾ ਨੌਕਰੀ ਵਾਲਾ ਮਿਲ ਗਿਆ, ਨਹੀਂ ਫਿਰਦੀ ਰਹਿੰਦੀ ਡੰਡੇ ਵਜਾਉਂਦੀ। ਮੇਰੀ ਗੱਲ ਸੁਣ।
ਹਾਂ।
ਥੋੜਾ ਜਿਹਾ ਲੇਟ ਆਉਂਗਾ ਮੈਂ।
ਚੱਲ ਠੀਕ ਆ, ਸੌਦਾ ਯਾਦ ਰੱਖੀ, ਸੌਦਾ ਲਿਆਈ ਆਂਦਾ ਆਂਦਾ।
ਕੋਈ ਨਾ ਕੋਈ ਨਾ, ਜੇ ਤਨਖਾਹ ਆ ਗਈ ਉਦੋਂ ਲਿਆਉਂਗਾ, ਹਜੇ ਤਾਂ ਮੈਂ ਥੋੜਾ ਜਿਹਾ ਲੈ ਕੇ ਆਉਂਗਾ।
ਚੱਲ ਲੈ ਆਈ।
ਸੈਮੀਨਾਰ ਆ ਮੇਰਾ। ਮਾੜੀ ਮੋਟੀ ਬੰਦੇ ਨੂੰ ਮਿੱਠਾ ਬੋਲਿਆ ਕਰ, ਰਿਸਪੈਕਟ ਕਰਿਆ ਕਰ, ਤੈਨੂੰ ਦੱਸਾਂ ਮੈਂ।
ਮੈਂ ਅੱਗੇ ਦੇਖ ਲੈ ਕਿਤੇ ਕੰਧ 'ਚ ਮਾਰੇ।
ਮੇਰੇ ਸਾਲ ਤੇ ਬ੍ਰੇਕਿੰਗ ਇਹਦੇ। ਇਹ ਤਾਲਾ ਕਿਵੇਂ ਮਾਰ ਰੱਖੇ ਇਹਨਾਂ ਨੇ? ਨਾ ਕੋਈ ਬੱਚਾ ਸਕੂਲ 'ਚ। ਮੈਂ ਤਾਂ ਨਹੀਂ ਸੁਨੇਹਾ ਗਿਆ ਕਿਤੇ। ਨਾ ਯਾਰ, ਮੈਂ ਤਾਂ ਪੂਰੇ ਟਾਈਮ ਤੇ ਆਇਆ, ਅਜੇ ਲੇਟ ਆ ਪੰਜ ਮਿੰਟ। ਸਕੂਲ ਤਾਂ ਖੁੱਲਣਾ ਚਾਹੀਦਾ ਸੀ। ਵੀ ਪੰਜ ਮਿੰਟ ਲੇਟ ਆ, ਸਕੂਲ ਖੁੱਲਿਆ ਨਹੀਂ, ਨਾ ਕੋਈ ਬੱਚਾ ਆ, ਗੱਲ ਕੀ ਹੈ? ਮਨੋਜ ਗੁਪਤਾ, ਇਹ ਕੋਈ ਗੱਲ ਹੈ ਯਾਰ? ਐ ਤਾਂ ਫਿਊਚਰ ਖਰਾਬ ਆ ਚਿਲਡਰਨ ਦਾ। ਚੱਕਦੀ ਨਹੀਂ ਹੁਣ, ਪਹਿਲਾਂ ਜਾਈ ਜਾਂਦੀਆਂ ਨੇ। Hello, good morning ma'am. ਹਾਂਜੀ ਹਾਂਜੀ, ਦਲਬੀਰ ਬੋਲਦਾ ਜੀ, ਸਰੀਰਕ ਸਿੱਖਿਆ ਵਾਲਾ। ਸਕੂਲ ਨੂੰ ਤਾਲਾ ਮਾਰਿਆ ਪਿਆ ਜੀ, ਕੀ ਗੱਲ ਆ? ਛੁੱਟੀ ਸੱਤ ਹੌਲੀਡੇ ਜੀ। ਮੈਡਮ ਜੀ, ਇਹ ਕੋਈ ਗੱਲ ਹੈ ਜੀ? ਚਿਲਡਰਨ ਪੜਨਗੇ ਕਿਵੇਂ ਜੀ? ਪਹਿਲਾਂ ਮੈਨੂੰ ਐਂ ਦੱਸੋ ਤੁਸੀਂ। ਹੋਰ ਜੀ, ਮੇਰੇ ਤਾਂ ਸਾਰਾ ਹੋਮਵਰਕ ਦਿੱਤਾ ਹੋਇਆ ਮੈਡਮ ਜੀ, ਮੇਰਾ ਤਾਂ ਸ਼ਡਿਊਲ ਹੱਲ ਗਿਆ ਜੀ। ਮੈਂ ਤਾਂ ਬਹੁਤ ਰੂਲੀ ਸਖਤ ਮਾਸਟਰ ਹਾਂ ਜੀ। ਐਂ ਥੋੜੀ ਗੱਲ ਹੁੰਦੀ ਆ ਜੀ। ਹੁਣ ਇਹ ਤਾਂ ਗੌਰਮੈਂਟ ਨੂੰ ਚਾਹੀਦਾ ਜੀ, ਕੀ ਬੱਚੇ ਪੜਨਗੇ? ਤੁਸੀਂ ਜੀ ਮਹੀਨੇ ਦੇ ਵਿੱਚ ਵੀਹ ਤਾਂ ਛੁੱਟੀਆਂ ਕਰਾ ਦਿੰਦੇ ਹੋ ਜੀ। ਤੁਸੀਂ ਤਾਂ ਚੱਲ ਨਹੀਂ ਕਰਾਉਂਦੇ ਜੀ, ਫਿਰ ਗੌਰਮੈਂਟ ਨੂੰ ਚਾਹੀਦਾ ਜੀ, ਜਦੋਂ ਤੁਹਾਡੀਆਂ ਮੀਟਿੰਗਾਂ ਹੁੰਦੀਆਂ ਨੇ, ਸੈਮੀਨਾਰ ਹੁੰਦੇ ਨੇ, ਤਾਂ ਹਾਂ ਬੋਲੋ ਤੁਸੀਂ। ਹਾਂ, ਇਹਦਾ ਮੈਂ ਪ੍ਰਿੰਸੀਪਲ ਹੋਣਾ ਤੇ ਜੀ ਦੋ ਨੰਬਰ ਘੱਟ ਦੇਤੀ ਮੇਰੇ, ਤਾਂ ਨਹੀਂ ਲੱਗਿਆ ਗਿਆ। ਕੀ ਹੋਗਾ ਜੇ ਤੁਸੀਂ ਲੱਗ ਗਏ ਜੀ, ਨਾਲੇ ਗਾਲਾਂ ਦਿੰਦੇ ਹੋ ਹੁਣ। ਮੈਡਮ ਜੀ, ਐ ਨਾ ਮੇਰੇ ਨਾਲ ਬੋਲੋ ਜੀ, ਤੁਹਾਨੂੰ ਮੈਂ ਦੱਸਾਂ ਕੀ ਹੋਗਾ ਜੀ। ਮੈਨੂੰ ਪਤਾ ਨਹੀਂ ਤੀ ਜੀ ਅੱਜ ਵੀ ਛੁੱਟੀ ਆ। ਇਹਦਾ ਤੁਹਾਨੂੰ ਪਹਿਲਾਂ ਪਤਾ ਹੁੰਦਾ ਜਾਂ ਤਾਂ ਅਗਲੇ ਨੂੰ ਦੱਸ ਦਿਆ ਕਰੋ ਜੀ। ਐ ਫਿਰ ਤੁਸੀਂ ਬੋਲਦੇ ਕਿਵੇਂ ਹੋ ਮੈਡਮ ਜੀ? ਗਾਲ ਜੀ ਕਿਵੇਂ ਕਰਦੇ ਹੋ ਜੀ ਤੁਸੀਂ? ਪਹਿਲਾਂ ਮੈਨੂੰ ਐਂ ਦੱਸੋ, ਤੁਹਾਡੇ ਨਾਲ ਮੈਂ ਕੀ ਬਦਤਮੀਜ਼ੀ ਕੀਤੀ ਆ? ਬੋਲ ਜੀ ਕਹਿ ਕੇ ਬੋਲਿਆ ਜੀ। ਇਹ ਤਾਂ ਆਮ ਗੱਲਾਂ ਨੇ ਜੀ ਤੁਹਾਡੀਆਂ, ਕੋਈ ਪੜ੍ਹੇ ਲਿਖੇ ਵਾਲੀਆਂ ਗੱਲਾਂ ਥੋੜੀ ਨੇ ਜੀ। ਬਦਤਮੀਜ਼ ਬਦਤਮੀਜ਼ ਕਹਿਣਾ ਜੀ। ਉਹਦੇ ਤੁਹਾਨੂੰ ਮੈਂ ਗੁੱਡ ਮਾਰਨਿੰਗ ਕਹੀ ਜੀ, ਤੁਸੀਂ ਮੈਨੂੰ ਬੈਡ ਗੁੱਡ ਮਾਰਨਿੰਗ ਕਹੀ, ਕੀ ਗੱਲ? ਇਹ ਗੱਲ ਨਹੀਂ ਹੁੰਦੀ ਵੀ ਤੁਸੀਂ ਪੜ੍ਹੇ ਲਿਖੋ, ਤੁਹਾਡੀ ਪੋਸਟ ਹਾਈ ਆ, ਠੀਕ ਹੈ ਜੀ। ਹਾਂ, ਬੀਪੀ ਵੱਧਦਾ ਮੇਰਾ ਜੀ, ਮੈਂ ਤਾਂ ਫਿਰ ਐਂ ਬੋਲੂੰ। ਤੁਸੀਂ ਛੁੱਟੀਆਂ ਕਰਾਤੀਆਂ ਜੀ। ਕਹਿ ਦਿਓ ਜੀ, ਕਹਿ ਦਿਓ, ਮੇਰੀ ਤਾਂ ਭਾਵੇਂ ਅਮਨ ਅਰੋੜੇ ਤੱਕ ਸ਼ਿਕਾਇਤ ਕਰ ਦਿਓ ਜੀ ਫਿਰ। ਹਾਂ, ਮੈਂ ਕੋਈ ਛੁੱਟੀ ਨਹੀਂ ਮੰਗਦਾ ਮੈਡਮ ਜੀ, ਛੁੱਟੀਆਂ ਮੰਗਦੇ ਹੋ ਤੁਸੀਂ, ਠੀਕ ਹੈ ਜੀ। ਮੈਂ ਤਾਂ ਹੁਣ ਵੀ ਆ ਰਿਹਾ ਸਕੂਲ ਦੇ ਵਿੱਚ, ਭਾਵੇਂ ਹੁਣ ਲਵਾ ਲਓ ਇੱਥੇ ਟਾਟ ਵਸਾ ਦਿਓ, ਮੈਂ ਤਾਂ ਇਕੱਲਾ ਬਹਿ ਜਿਆ ਕਰੂੰ। ਇਮਾਨਦਾਰ ਟੀਚਰ ਆ ਮੈਡਮ ਜੀ। ਹਾਂ, ਦੋ ਟੈਟ ਕਲੀਅਰ ਨੇ, ਈਟੀਟੀ ਕਰਕੇ ਕੀ ਇੱਥੇ ਲੱਗਿਆ ਜੀ ਮੈਂ, ਐਵੇਂ ਨਹੀਂ ਲੱਗਿਆ ਸਿਫਾਰਸ਼ਾਂ ਤੇ।
ਚੰਗਾ ਮੈਡਮ ਜੀ, ਬਾਲਾ ਹੋਣਾ ਕਰੋ। ਹੁਣ ਮੈਨੂੰ ਐਂ ਦੱਸੋ ਸਕੂਲ ਕਿੱਦੇ ਖੁੱਲੂ ਜੀ, ਫਿਰ ਉਸ ਹਿਸਾਬ ਨਾਲ ਸਕੂਲ ਆਉਂਗਾ ਜੀ ਮੈਂ। ਠੀਕ ਆ ਜੀ, ਛੇ ਦਿਨਾਂ ਮੈਂ ਆਉਣਾ। ਠੀਕ ਆ ਜੀ, ਚੰਗਾ। ਗੱਲ ਆ ਕੋਈ ਇਹ? ਛੁੱਟੀਆਂ ਹੋ ਗਈਆਂ ਵੀ ਛੁੱਟੀਆਂ ਤੁਸੀਂ ਤਾਂ ਸੈਮੀਨਾਰ ਪਾਓ ਵੀ ਬੱਚਿਆਂ ਦਾ ਚਿਲਡਰਾਂ ਦਾ ਸਾਰਾ ਕੰਮ ਖਰਾਬ ਹੋ ਰਿਹਾ। ਲਾ ਕੇ ਜਿੰਦਾ ਇਹ ਵਗ ਜਾਂਦੇ ਨੇ, ਚੌਕੀਦਾਰ ਜਾਓ ਲਾ ਕੇ ਜਿੰਦਾ ਵਗ ਜਾਂਦਾ, ਕੋਈ ਗੱਲ ਆ ਇਹ? ਤਾਂ ਗੋਡੇ ਵਿੰਗੇ ਨੇ ਯਾਰ।
ਹੋ ਗਿਆ ਨਾ ਓਏ।
ਹੋਰ ਯਾਰ, ਕੀ ਕਰੀਏ ਐਤਕੀ?
ਮੈਂ ਤਾਂ ਨਾਨਕੇ ਜਾਊਂ।
ਓਏ, ਉੱਥੇ ਕੀ ਕਰੇਗਾ ਤੂੰ?
ਲੈ, ਮੇਰਾ ਮਾਮਾ ਬੁਲਾਉਂਦਾ ਮੈਨੂੰ ਉੱਥੇ। ਉੱਥੇ ਸ਼ਹਿਰ ਜਾਇਆ ਕਰੂੰ ਮੈਂ, ਚੀਜ਼ੀ ਖਾਇਆ ਕਰੂੰ ਨਾਲੇ।
ਓਏ, ਤੂੰ ਉਰੇ ਰਹਿ, ਆਪਾਂ ਨਹਿਰ ਚ ਨਹਾਇਆ ਕਰਾਂਗੇ ਉਰੇ।
ਉਹ ਨਾ, ਮੇਰੇ ਮਾਮੇ ਕੀ ਦੁਕਾਨ ਆ ਫਰੂਟੀਆਂ ਦੀ, ਮੈਂ ਚੱਕ ਦਿਆ ਕਰੂੰ ਫੱਟੇ।
ਉਹ ਕੀ ਕਰੇਗਾ? ਟੂਰਨਾਮੈਂਟ ਚੱਲਣ ਵਾਲੇ ਨੇ, ਉਹ ਦੇਖਣ ਚੱਲਿਆ ਕਰਾਂਗੇ।
ਕਿੱਧਰ ਫਿਰਦੇ ਹੋ ਬੇਟਾ?
ਨਾ ਨਾ। ਸਤਿ ਸ੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿੱਧਰ ਜਾਂਦੇ ਹੋ ਇੱਧਰ?
ਆਪਾਂ ਗੇੜਾ ਦੇ ਦੇਣ ਜਾਂਦੇ ਆ ਜੀ।
ਗੇੜਾ ਦੇਣ ਨੂੰ ਕੀ ਹੋਏਗਾ ਜੇ ਤੁਹਾਨੂੰ ਸਰਕਾਰ ਛੁੱਟੀਆਂ ਕਰ ਦਿੰਦੇ, ਘਰੇ ਬਹਿ ਕੇ ਹੋਮਵਰਕ ਕਰੋ ਤੁਸੀਂ।
ਨਹੀਂ, ਮੈਂ ਮਾਸਟਰ ਜੀ এনवायरमेंਟ ਦਾ ਨਾ ਆਨੰਦ ਮਾਣਦੇ ਆ।
ਤੁਸੀਂ ਕੋਈ ਵਾਇਰ ਮੂਵਮੈਂਟ ਨਹੀਂ, ਸਾਰਾ ਕੁਝ ਪ੍ਰਦੂਸ਼ਣ ਆ, ਘਰੇ ਚੱਲੋ।
ਕਾਹਨੂੰ ਪ੍ਰਦੂਸ਼ਣ ਹੈ ਜੀ, ਸੋਹਣੀ ਹਵਾ ਨਹਿਰ ਲਵੇ ਆਪਣੀ ਦੇਖ।
ਤਾਜੀ ਹਵਾ ਸਰ ਜੀ।
ਨਾ ਤੁਸੀਂ ਘਰੇ ਪੜ੍ਹਦੇ ਨਹੀਂ ਹੈਗੇ, ਪਹਿਲਾਂ ਮੈਨੂੰ ਐਂ ਦੱਸੋ, ਹੋਮਵਰਕ ਪੂਰਾ ਤੁਹਾਡਾ?
ਹਾਂਜੀ ਮਾਸਟਰ ਜੀ, ਪੂਰਾ ਐਨ ਸਕੇਜੂਲ ਜਿਹਾ ਬਣਾ ਰੱਖਿਆ ਜੀ ਮੈਂ ਤਾਂ, ਐਨ ਪੂਰਾ ਛੇ ਤੋਂ ਵਜੇ ਸੱਤ। ਉਹ ਬ- ਮਾਸਟਰ ਜੀ ਨਾ।
ਹੁਣ ਬਣਾ ਦੂੰ ਤੇਰਾ ਸਕੇਜੂਅਲ। ਮੂਰੇ ਬੋਲਦਾ ਤੂੰ, ਸਕੂਲ 'ਚ ਵੀ ਐਂ ਬੋਲਦਾ।
ਫੇਰ ਕੀ ਹੋ ਗਿਆ ਜੀ?
ਤੈਨੂੰ ਮੈਂ ਦੱਸਦਾ ਫਿਰ, ਇੱਕ ਮਿੰਟ ਹਿੱਲੀ ਨਾ ਬੇਟਾ, ਵਿਸ਼ਰਾਮ ਹੋ ਜਾ, ਵਿਸ਼ਰਾਮ ਹੋ ਜਾ।
ਨਹੀਂ।
ਤੂੰ ਇੱਧਰ ਹੋ ਜਾ, ਤੂੰ ਵਿਸ਼ਰਾਮ ਹੋ, ਵਿਸ਼ਰਾਮ ਐ ਕਰ, ਸਾ- ਸਾਵਧਾਨ।
ਸੌਰੀ ਮਾਸਟਰ ਜੀ, ਪਰ ਪਰ
ਹੁਣ ਦੁਬਾਰੇ ਵਿਸ਼ਰਾਮ ਹੋ, ਸਾਵਧਾਨ, ਵਿਸ਼ਰਾਮ, ਸਾਵਧਾਨ, ਵਿਸ਼ਰਾਮ, ਸਾਵਧਾਨ, ਵਿਸ਼ਰਾਮ, ਦੁਬਾਰੇ ਸਾਵਧਾਨ ਹੋ, ਵਿਸ਼ਰਾਮ। ਕਿੰਨੇ ਦਿਨਾਂ ਦੀ ਛੁੱਟੀਆਂ ਕਰੀਆਂ ਨੇ ਗਵਰਨਮੈਂਟ ਨੇ?
ਸੱਤ ਦਿਨਾਂ ਦੀ।
ਤੇ ਇੱਧਰ ਫਿਰਦਾ
ਉਹ ਮੇਰੀ ਮੰਮੀ ਨੇ ਕੰਮ ਭੇਜਿਆ ਸੀ ਜੀ ਮੈਨੂੰ।
ਹੈ?
ਕੰਮ ਭੇਜਿਆ ਜੀ ਮੇਰੀ ਮੰਮੀ ਨੇ।
ਘਰੇ ਬੈਠ ਕੇ ਹੋਮਵਰਕ ਨਹੀਂ ਹੁੰਦਾ ਤੇਥੋਂ?
ਉਹ ਸਕੇਜੂਲ ਦੱਸਿਆ ਤਾਂ ਹੈਗਾ ਜੀ, ਮੈਂ ਸਕੇਜੂਲ ਬਣਾ ਨਾ ਮਾਸਟਰ ਜੀ। ਆਏ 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 ਆਏ।
ਮੈਂ ਕਰ ਮੈਂ ਕਰ ਦਿੰਦਾ ਤੇ ਕੈਜੂਅਲ। ਮੇਰੀ ਦੁੱਖ ਦੀ ਲੱਤ, ਦੁੱਖ ਦੀ ਲੱਤ ਆ ਮੇਰੀ।
ਨਾ,
ਉਰੇ ਆ, ਉਰੇ ਆ, ਉਰੇ ਆ।
ਮੈਂ ਮਾਰ ਦਿਓ ਜੀ ਦੋਸਤਾਂ ਜੀ।
ਬੈਕ, ਬੈਕ, ਆਈ ਆ, ਆਈ ਆ, ਆਈ ਆ, ਬੈਕ ਆ, ਬੈਕ।
ਨਹੀਂ, ਆਈ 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 ਆਈ।
ਦੁੱਖ ਦੀ ਲੱਤ ਆ ਮੇਰੀ, ਦੁੱਖ ਦੀ ਲੱਤ ਆ, ਸਿੱਧੀ ਵੱਜਦੀ ਨਹੀਂ, ਸਿੱਧੀ ਵੱਜਦੀ ਨਹੀਂ।
ਨਹੀਂ, ਮੇਰੇ ਧਰਨ ਪਈ ਹੋਈ ਹੈ ਜੀ।
ਮੈਂ ਪਵਾਉਣਾ ਤੇਰੀ ਧਰਨਾ।
ਨਹੀਂ ਮਾਸਟਰ ਜੀ, ਆਏ ਆਏ ਆਏ।
ਚੱਲ ਘਰੇ ਚੱਲ ਮੇਰੇ ਨਾਲ। ਬੈਕ ਆ, ਆ ਬੈਕ, ਆਈ ਆ ਜਾ।
ਠੀਕ ਹੈ ਜੀ। ਠੀਕ ਹੈ ਜੀ।
ਤੂੰ ਉਰੇ ਆ ਓਏ, ਆ ਜਾ, ਉਰੇ ਆ। ਤੂੰ ਕਿਉਂ ਕਿਉਂ ਭੱਜਿਆ ਸੀਗਾ? ਇੱਧਰ ਆ।
ਭੱਗ ਗਏ।
ਕੋਈ ਨਾ, ਕੋਈ ਨਾ ਪੁੱਤ, ਹੈ ਤਾਂ ਕੱਢੂ ਤੇਰਾ ਤੂੰ, ਕੱਢੂ ਤੂੰ ਤੇਰਾ ਮੈਂ।
ਨਾ ਜੀ, ਨਾ ਜੀ, ਕੁੱਟੋ ਨਾ ਜੀ ਮੈਂ।
ਦੁੱਖ ਦੀ ਲੱਤ ਹੈ, ਦੁੱਖ ਦੀ ਲੱਤ ਆ ਮੇਰੀ, ਮੇਰੇ ਦੁੱਖ ਦੀ ਗੋਡੇ ਨੇ।
ਸਾਵਧਾਨ ਖੜੋ, ਸਾਵਧਾਨ ਖੜੋ।
ਬੱਚੇ ਠੀਕ ਹੈ ਜੀ?
ਹਾਂ, ਇੱਥੇ ਠੀਕ ਆ ਪੁੱਤ। ਮੈਂ ਕਰਵਾਉਣਾ ਤੁਹਾਡਾ ਜਾਣ ਗਾਣ ਮਨ। ਜੇ ਤੁਹਾਨੂੰ ਗਵਰਨਮੈਂਟ ਛੁੱਟੀ ਕਰ ਦਿੰਦੇ ਤਾਂ ਤੁਸੀਂ ਐਂ ਫਿਰੋਗੇ?
ਨਹੀਂ ਮਾਸਟਰ ਜੀ।
ਪੜ੍ਹਨਾ ਨਹੀਂ?
ਪੜ੍ਹਨਾ ਜੀ।
ਮਾਂ ਪਿਓ ਦੇ ਪੈਸੇ ਖਰਾਬ ਕਰਦੇ ਹੋ?
ਨਾ ਜੀ।
ਨਹੀਂ।
ਇੱਧਰ ਕੀ ਦੀ ਫਿਰ?
ਉਹ ਤਾਂ ਇਹਦੀ ਮੰਮੀ ਨੇ ਕੰਮ ਭੇਜਿਆ ਸੀ ਜੀ ਇੱਧਰ।
ਮੰਮੀਆਂ ਨਹੀਂ ਪੁੱਤ ਕੰਮ ਆਉਂਦੀਆਂ ਪੜ੍ਹਾਈ 'ਚ, ਪੇਪਰਾਂ 'ਚ ਮੈਂ ਹੁੰਨਾ ਉੱਥੇ।
ਮਾਫ ਕਰ ਦਿਓ ਜੀ।
ਤੇਰੇ ਤੇ ਤਾਂ ਬਾਹਲੀ ਚੀਹ ਚੜਦੀ ਆ ਮੈਨੂੰ, ਬਾਹਲੀ ਚੀਹ ਚੜਦੀ ਆ ਤੇਰੇ ਤੇ ਤਾਂ। ਮੇਰੇ ਮੇਰੇ ਇੱਧਰ ਉਰੇ ਆ, ਉਰੇ ਆ, ਉਰੇ ਆ, ਉਰੇ ਆ।
ਨਾ ਨਹੀਂ।
ਮੇਰੇ ਦੁੱਖ ਦੀ ਗੋਡੇ ਨੇ, ਦੁੱਖ ਦੀ ਗੋਡੇ ਨੇ ਮੇਰੇ।
ਨਹੀਂ ਨਹੀਂ। ਨਾ ਆਏ ਆਏ ਆਏ।
ਚਲੋ ਮੇਰੇ ਨਾਲ ਘਰੇ ਚੱਲੋ।
ਕਰੀ।
ਹਾਂ, ਆਓ।
ਕੀ ਕਰਨਾ ਜੀ? ਆਏ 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 ਓਏ।
ਬਾਹਲੀ ਚੀਹ ਚੜਦੀ ਆ ਤੇਰੇ ਤੇ ਤਾਂ। ਤੂੰ ਤਾਂ ਬੁਲਾ ਆ, ਘਰੇ ਚੱਲੋ ਮੇਰੇ ਨਾਲ ਅਵਤਾਰ ਬੇਟਾ।
ਕੋਈ ਨਾ ਜੀ।
ਹਾਂ ਚਲੋ, ਮੂਹਰੇ ਲੱਗੋ। ਇਹ ਜੇ ਛੁੱਟੀਆਂ ਨਹੀਂ ਆਈਆਂ ਤਾਂ ਫਿਰ ਐਂ ਫਿਰ ਲਓਗੇ ਤੁਸੀਂ? ਕੀ ਫਾਇਦਾ ਹੋਇਆ ਮੇਰਾ ਪਿੰਡ ਦੇ ਵਿੱਚ?
ਕੀ ਹੋ ਰਿਹਾ ਸਰ ਨੂੰ?
ਪਤਾ ਨਹੀਂ ਯਾਰ, ਇਹਨੂੰ ਬਲੱਡ ਵਧਾਈ ਰੱਖਦਾ ਤਾਂ।
ਪੜ੍ਹਿਆ ਲਿਖਿਆ ਮੈਂ ਹੀ ਆ ਪੁੱਤ, ਤੁਹਾਡੇ ਮਾਂ ਪਿਓ ਦਾ ਅੰਗੂਠਾ ਛਾਪ ਨੇ। ਆਜੋ ਆਜੋ, ਅੰਦਰ ਹੀ ਆਜੋ। ਓਏ ਜਸਨੀਤ,
ਹਾਂਜੀ।
ਪਾਣੀ ਲੈ ਕੇ ਆ ਯਾਰ।
ਤੁਸੀਂ ਆ ਵੀ ਗਏ ਏਡੀ ਛੇਤੀ, ਹੁਣ ਤਾਂ ਗਏ ਸੀ।
ਉਹ ਛੁੱਟੀਆਂ ਕਰਤੀਆਂ ਮੈਡਮ ਨੇ, ਪ੍ਰਿੰਸੀਪਲ ਨੇ। ਮੈਨੂੰ ਤਾਂ ਦੱਸਿਆ ਵੀ ਨਹੀਂ ਹੈਗਾ ਵੀ ਛੁੱਟੀਆਂ ਨੇ।
ਦੱਸ, ਤੁਸੀਂ ਤਾਂ ਜਮਾਂ ਹੀ ਭੁਲੱਕੜ ਹੋ ਗਏ, ਇੰਨਾ ਵੀ ਨਹੀਂ ਯਾਦ ਰਹਿੰਦਾ ਵੀ ਛੁੱਟੀਆਂ ਚੱਲ ਰਹੀਆਂ ਨੇ।
ਓਏ ਇਹਨਾਂ ਨੇ ਸੈਮੀਨਾਰ ਜਾ ਰੱਖਿਆ ਸੀ ਕੱਲ, ਮੈਂ ਜਨਰੇਟਰ ਦਾ ਤੇਲ ਲੈਣ ਵਗ ਗਿਆ ਜੱਠੇ। ਮੈਂ ਕਿਹਾ ਚੱਲ ਉਹ ਪਾ ਦਿੰਦਾ, ਮੁੱਕਿਆ ਪਿਆ। ਪਹਿਲੀ ਛੁੱਟੀ ਕਰਕੇ ਵਗ ਗਿਆ, ਹੁਣ ਪਤਾ ਲੱਗਿਆਗਾ ਵੀ ਛੁੱਟੀ ਆ। ਫੋਨ ਤੇ ਪੁੱਛਿਆ, ਉੱਤੋਂ ਬੋਲਣ ਲੱਗ ਗਈ।
ਤੇਲ ਹੀ ਪਾਉਂਦੇ ਰਿਹਾ ਕਰੋ। ਚੱਲ ਲਿਆਉਣੀ ਆ ਪਾਣੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ।
ਨਾਲੇ ਸ਼ਰਟ ਲਈ ਮੇਰੀ ਉਹ ਲੀਲੀ ਜੀ ਧਾਰੀਆਂ ਜਿਹੀ ਵਾਲੀ, ਅੱਧੀਆਂ ਬਾਹਾਂ ਦੀ।
ਬੈਠ ਜਾਓ। ਅੱਛਾ।
ਤੁਸੀਂ ਬੈਠੋ ਓਏ। ਬਾਹਲੀ ਚੀਜ਼ ਚੜਾਉਣਾ, ਬਾਹਲੀ ਚੀਜ਼ ਚੜਾਉਣਾ ਤੂੰ ਤਾਂ।
ਆਏ ਆਏ,
ਥੱਲੇ ਬਹਿ ਜਾ ਤੂੰ, ਇੱਥੇ ਕਿਉਂ ਬਹਿਣਾ ਸੋਫੇ ਤੇ?
ਗਲਤੀ ਹੋ ਗਈ।
ਗਲਤੀ ਦਾ ਪੁੱਤ ਤੇਰੀ ਕਰੂ ਲੋਟ। ਮੈਨੂੰ ਤਿੰਨ ਵਾਰੀ ਸਨਮਾਨਿਤ ਕਰਤਾ ਮੋਹਾਲੀ ਬੋਰਡ ਨੇ, ਪਤਾ ਕਿਉਂ? ਵੀ ਸਰੀਰਕ ਅਭਿਆਨ ਵਧੀਆ ਪੜਾਉਣਾ ਹੈ, ਸਰੀਰ ਦਾ ਤਾਂ ਬੜਾ। ਚਲੋ ਚਲੋ ਪੁੱਤ, ਅੱਗੇ ਤੁਰੋ। ਹੁਣ ਆ ਪੋਲੇ ਜਗ੍ਹਾ ਤੋਂ ਤੁਰਦੇ ਜਦੋਂ ਗਲਤੀ ਹੈ ਤੁਹਾਡੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਆਹ ਬੱਚੇ ਕਿੱਧਰ ਤੁਰੇ ਫਿਰਦੇ ਨੇ ਤੁਹਾਡੇ ਜੀ?
ਸਕੂਲ ਜਾਂਦੇ ਨੇ ਭਾਈ।
ਕਿੱਥੇ ਗਏ ਨੇ ਜੀ? ਤਾਂ ਉੱਥੇ ਫਿਰਦੇ ਦੀ ਨਹਿਰ ਤੇ। ਹੁਣ ਹੱਕ ਕੇ ਲਿਆਇਆ ਮੈਂ ਤਾਂ।
ਕੰਮ ਕੰਮ ਭੇਜਿਆ ਸੀ।
ਕੀ ਕੰਮ ਭੇਜਿਆ ਦੀ ਫਸਾਓ?
ਪੁੱਛ ਲੈ, ਮੰਮੀ ਨੇ ਆਟਾ ਲੈਣ ਭੇਜਿਆ ਸੀ ਦੁਕਾਨ ਤੋਂ ਹੀ।
ਇੱਧਰ ਕਿੱਥੇ ਆਈ ਆਟਾ ਖੇਤਾਂ 'ਚ, ਦੁਕਾਨ ਤੇ ਇੱਧਰ ਹੂ ਆਟਾ ਬੇਟਾ।
ਨਹੀਂ।
ਚੱਲ ਉਹ ਕਿਸੇ ਨਾਲ ਵਗ ਗਏ।
ਨਹੀਂ ਜੀ, ਸੱਤ ਦਿਨਾਂ ਦੇ ਛੁੱਟੀ ਨੇ, ਘਰੇ ਪੜਾਓ ਜੀ ਇਹਨਾਂ ਨੂੰ ਤੁਸੀਂ, ਫੇਰ ਕਹਿਣਗੇ ਬੱਚੇ ਫੇਲ ਹੋ ਗਏ।
ਨਹੀਂ ਨਹੀਂ, ਮੈਂ ਤਾਂ ਇਹ ਕੀਮਤ ਬਾਣੀ ਦੇ ਭੇਜਿਆ ਸੀ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ, ਹੋ ਠੀਕ ਹੋ?
ਹੋਰ ਠੀਕ ਠਾਕ ਹੋ?
ਹਾਂ ਜੀ ਹਾਂ, ਠੀਕ ਆ।
ਕਿਵੇਂ ਹੋਣੇ ਹੋਏ ਅੱਜ?
ਆ ਬੱਚੇ ਕਿੱਧਰ ਫਿਰ ਰਹੇ ਨੇ ਯਾਰ? ਫੇਰ ਕਹਿੰਦੇ ਸਾਡੇ ਬੱਚੇ ਦਾ ਫਿਊਚਰ ਬ੍ਰਾਈਟ ਨਹੀਂ ਹੈਗਾ।
ਉਹ ਇਹ ਤਾਂ ਛੁੱਟੀਆਂ ਹੀ ਹੋ ਗਈਆਂ ਹੁਣ ਇਹਨਾਂ ਨੂੰ, ਮਾੜਾ ਮੋਟਾ ਫਿਰਦੇ ਹੋਣਗੇ ਇੱਥੇ।
ਕਾਹਨੂੰ ਫਿਰਦੇ ਨੇ ਜੀ? ਐ ਨਹੀਂ ਬੱਚਾ ਫੇਰਨਾ ਚਾਹੀਦਾ। ਨਾਲੇ ਤੁਸੀਂ ਟਿਊਸ਼ਨ ਕਿਹਦੇ ਲਈ ਰੱਖ ਰੱਖਿਆ ਜੀ ਇਹਨਾਂ ਦਾ?
ਉਹ ਕੁਲਵੀਰ ਮੈਡਮ ਲੈ ਲੱਗੇ ਹੋਏ ਨੇ ਜੀ।
ਫੇਲ ਕਰਾਉਣੇ ਨੇ ਜੀ ਜਵਾਕ।
ਕਿਉਂ, ਕੀ ਗੱਲ ਹੋ ਗਈ?
ਤੁਸੀਂ ਮੰਜਾ ਡਾਹੋ ਮਾੜਾ ਜੀ ਉਰੇ, ਮੈਂ ਤੁਹਾਡੇ ਨਾਲ ਗੱਲ ਕਰਦਾ।
ਹਾਂ, ਮੈਂ ਮੰਜਾ ਲੈ ਕੇ ਆਇਆ ਸੀ।
ਮੇਰਾ ਗਮਾਟ ਮੱਥਾ ਜੀ, ਮੈਂ ਤਾਂ ਤਾਂ ਹੇਜ ਮਾਰਦਾ। ਉਰੇ ਆਜੋ ਜੀ, ਆਜੋ ਆਜੋ ਮਾਸੀ ਜੀ, ਤੁਸੀਂ ਵੀ ਆਜੋ। ਹਾਂ ਜੀ, ਧੀਰੇ ਛੇਤੀ ਲਿਆ, ਮੈਂ ਜਾਣਾ ਅੱਗੇ, ਬਹੁਤ ਕੰਮ ਨੇ। ਹੋਰ ਆਜੋ ਆਜੋ, ਬਹਿ ਜਾਓ ਜੀ, ਆਪਾਂ ਗੱਲ ਕਰਾਂਗੇ ਕੰਮ ਦੀ, ਬੱਚਿਆਂ ਪ੍ਰਤੀ ਗੱਲ ਕਰਾਂਗੇ ਜੀ।
ਬੈਠੋ ਕਰਾਂ।
ਤੂੰ ਤਾਂ ਤਰਪਾ, ਤੂੰ ਤਾਂ ਤਰਪਾ, ਬਾਹਲੀ ਚੀਜ਼ ਚੜਦੀ ਆ ਇਹ ਤਾਂ, ਬਾਹਲੀ ਚੀਜ਼ ਚੜਦੀ ਆ ਮੈਨੂੰ।
ਬਸ ਬਸ, ਆ ਜਾਓ, ਆ ਜਾਓ।
ਮੇਰਾ ਪੁੱਤ
ਦੇਖੋ ਇੰਨੇ ਤੱਤੇ ਨਾ ਹੋਇਆ ਕਰੋ।
ਇਹ ਜੇ ਤੂੰ ਪੜਾਉਂਦਾ ਹੋਵੇਂਗਾ ਮਾਸਟਰਾ,
ਪਾਣੀ ਲੈ ਗਿਆ ਮੈਂ ਪਾਣੀ।
ਨਾ ਨਾ, ਬਸ ਬੈਠੋ।
ਬਹੁਤ ਕੁੱਟਿਆ ਮੈਨੂੰ ਇਹਨੇ।
ਤੂੰ ਥੱਲੇ ਬੈਠ, ਤੂੰ ਥੱਲੇ, ਤੇਰੇ ਤਾਂ ਬਾਹਲੀ ਚੀਜ਼ ਚੜਦੀ ਆ ਮੈਨੂੰ।
ਬਹੁਤ ਕੁੱਟਿਆ ਨਾ ਭਾਈ, ਇਹ ਜੇ ਤੂੰ ਪੜਾਉਂਦਾ ਹੋਵੇਂਗਾ ਜਿਹੜੀ ਚੀਜ਼ ਚੜਾਉਂਦਾ ਤੂੰ ਬੱਚਿਆਂ ਤੇ।
ਹੋਰ ਤੁਸੀਂ ਤਾਂ ਬਾਹਲਾ ਕੁੱਟਦੇ ਹੋ ਜਵਾਕ ਨੂੰ।
ਮਾਤਾ ਪਿਤਾ ਦੇ ਬੱਚੇ ਦੂਰ ਹੋ ਜਾਣ ਤਾਂ ਟੀਚਰ ਹੀ ਮਾਤਾ ਪਿਤਾ ਹੁੰਦੇ ਨੇ, ਤੁਹਾਨੂੰ ਪਤਾ।
ਇਹ ਤਾਂ ਗੱਲ ਤੁਹਾਡੀ ਸਿਆਣੀ ਹੈ ਜੀ।
ਤੂੰ ਪਿਆਰ ਨਾਲ ਪੜਾਇਆ ਕਰ ਭਾਈ,
ਮੈਂ ਕੁੱਟੂ, ਮੇਰਾ ਬੱਚਾ, ਮੈਨੂੰ ਪਤਾ ਹੈਗਾ ਮੈਂ ਕਿਵੇਂ ਹੈਂਡਲ ਕਰ।
ਨਹੀਂ ਫਿਰ ਇੰਨਾ ਤਾਂ ਨਹੀਂ ਕੁੱਟਣਾ ਚਾਹੀਦਾ ਜੀ, ਦੇਖੋ।
ਫਿਰ ਤੁਸੀਂ ਬੱਚੇ ਆਪਦੇ ਯਾਰ ਘਰੇ ਰੱਖ ਲਓ।
ਨਹੀਂ ਫਿਰ ਤੁਸੀਂ
ਅਸੀਂ ਸੱਠ ਸੱਠ ਹਜ਼ਾਰ ਤਨਖਾਹ ਲੈਂਦੇ, ਕਿਉਂ ਲੈਂਦੇ?
ਫਿਰ ਕੁੱਟਣ
ਇਹ ਵੀ ਗੱਲ
ਸਾਨੂੰ ਪਤਾ।
ਵਾਸਤੇ ਤਾਂ ਲੈਂਦੇ, ਪਿਆਰ ਸਤਿਕਾਰ ਨਾਲ ਪੜਾਉਂਦੇ ਨੇ ਬੱਚਿਆਂ ਨੂੰ।
ਉਹ ਤਾਂ ਚਲੋ ਜੀ, ਉਹਦਾ ਫਿਰ ਮੰਨਦੇ ਨਹੀਂ ਜੀ, ਕੀ ਕਰੀਏ ਸਾਡੇ।
ਨਹੀਂ, ਇਹਨੇ ਕਰਿਆ ਕੀ ਐਂ ਤਾਂ ਦੱਸ ਦੋ।
ਮੈਂ ਤਾਂ ਯਾਰ ਵਧੀਆ ਪੜ੍ਹਦੇ ਨੇ ਤੁਹਾਡੇ ਬੱਚੇ, ਵਧੀਆ ਪੜ੍ਹਦੇ ਨੇ, ਸਰੀਰਕ ਸਿੱਖਿਆ ਮੇਰੇ ਲਵੇ, ਠੀਕ ਆ, ਸਰੀਰਕ ਸਿੱਖਿਆ ਵਧੀਆ ਪੜ੍ਹਦੇ ਨੇ ਤੁਹਾਡੇ ਬੱਚੇ, ਪਰ ਟਿਊਸ਼ਨ ਤੇ ਕਿਉਂ ਹੋਰ ਲਵੇ ਲਾ ਰੱਖੇ ਨੇ?
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਤੁਹਾਨੂੰ ਇਸ ਗੱਲ ਦਾ ਗੁੱਸਾ ਵੀ ਟਿਊਸ਼ਨ ਤੇ ਹੋਰ ਲਵੇ ਲਾ ਰੱਖੇ ਨੇ?
ਨਹੀਂ, ਮੈਨੂੰ ਗੁੱਸਾ ਨਹੀਂ, ਮੈਨੂੰ ਇਹਨਾਂ ਦੇ ਫਿਊਚਰ ਦੀ ਸੋਚ ਆ ਯਾਰ, ਕਿਉਂਕਿ ਗੱਲ ਦਲ ਕਿੱਥੇ ਪੜ੍ਹਦੇ ਨੇ, ਗੱਲ ਦਲਵੀਰ ਮਾਸਟਰ ਤੇ ਆਊਗੀ, ਉਹਦਾ ਜਿਹਾ ਜਿਹਾ ਪੜ੍ਹਾਈ ਜਾਂਦੀ ਆ, ਠੀਕ ਆ।
ਤੇ ਉੱਥੇ ਬਹੁਤ ਵਧੀਆ ਪੜ੍ਹਦੇ ਨੇ ਜੀ।
ਕਿਹੜੇ ਕਿਹੜੇ ਸਬਜੈਕਟ ਪੜ੍ਹਦੇ ਹੋ?
ਸਾਇੰਸ ਤੇ ਮੈਂ ਸੀ।
ਅੱਛਾ, ਸਾਇੰਸ ਦੇ। ਸਰੀਰਕ ਸਿੱਖਿਆ ਨਹੀਂ ਪੜ੍ਹਦੇ?
ਨਾ ਜੀ।
ਆ ਗਲ ਗਏ ਜਵਾਕ।
ਉਹ ਤਾਂ ਜੀ ਤੁਸੀਂ ਬਹੁਤ ਵਧੀਆ ਪੜ੍ਹਾਉਣੇ ਨੇ, ਕਹਿੰਦੇ ਸੀ ਤਾਂ ਨਹੀਂ ਰੱਖੀ ਉਹਦੀ ਟਿਊਸ਼ਨ।
ਚਲੋ ਸਾਇੰਸ, ਸਾਇੰਸ ਦਾ ਕੀ ਆਉਂਦਾ ਤੁਹਾਨੂੰ ਐਂ ਦੱਸੋ।
ਤੁਸੀਂ ਮਰਜ਼ੀ ਪੁੱਛ ਲਓ ਜੀ।
ਖੜੇ ਹੋ ਜਾਓ ਪਹਿਲਾਂ ਤਾਂ, ਖੜੇ ਹੋ, ਤੁਸੀਂ ਉਰੀ ਬੈਠੇ ਰਹੋ ਧੀਰੇ।
ਠੀਕ ਹੈ, ਠੀਕ ਹੈ, ਬੈਠੇ ਜੀ।
ਸਾਵਧਾਨ ਹੋ ਜਾਓ, ਸਾਵਧਾਨ ਹੋ ਜਾਓ, ਵਿਸ਼ਰਾਮ।
ਵਿਸ਼ਰਾਮ ਕਰੋ ਪੁੱਤ।
ਹਾਂ, ਹੁਣ ਸਾਵਧਾਨ ਦੁਬਾਰੇ ਕਰੋ, ਹੁਣ ਵਿਸ਼ਰਾਮ ਕਰੋ। ਹੁਣ ਆਪਾਂ ਸਾਇੰਸ ਤੇ ਆਉਣਾ। ਪਹਿਲਾਂ ਮੈਨੂੰ ਐਂ ਦੱਸੋ, ਸਾਇੰਸ ਪੜਾਵਾਂ? ਆਹ ਡੰਡਾ ਥੱਲੇ ਕਿਉਂ ਗਿਆ, ਤਾਹਾਂ ਕਿਉਂ ਨਹੀਂ ਗਿਆ? ਸਾਇੰਸ ਕਹਿ ਰਹੀ ਹੈ, ਮੈਂ ਨਹੀਂ ਕਹਿ ਰਿਹਾ।
ਦੱਸੋ ਕਿਉਂ ਗਿਆ?
ਦੱਸੋ, ਮੈਂ ਨਹੀਂ ਕਹਿ ਰਿਹਾ, ਸਾਇੰਸ ਕਹਿ ਰਹੀ ਹੈ।
ਭਾਰੀ ਆ ਜੀ ਡੰਡਾ, ਡੰਡਾ ਭਾਰੀ ਆ ਜੀ।
ਹੈ? ਉਰੇ ਆ, ਉਰੇ ਆ, ਉਰੇ ਆ, ਕੁਛ ਨਹੀਂ ਕਹਿੰਦਾ।
ਨਾ ਜੀ,
ਨਾ ਮਾਸਟਰ ਜੀ, ਉਹ ਉਹ ਮਾਸਟਰ ਜੀ, ਨਾ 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 ਨਾ, ਬੈਠੋ ਤੁਸੀਂ ਉਰੇ, ਬੈਠੋ ਬੈਠੋ।
ਨਾ ਨਾ, ਦੁੱਖ ਦੀ ਲੱਤ ਆ ਮੇਰੀ, ਡੰਡਾ ਭਾਰੀ ਨਹੀਂ ਪੁੱਤ, ਤੇਰੇ ਤੇ ਸਨੀ ਭਾਰੀ ਆ ਤੇਰੇ ਤੇ। ਤੈਨੂੰ ਦੱਸਤੀ ਗੱਲ ਮੈਂ ਬਚੋ।
ਮਾਸਟਰ ਜੀ ਬਹਿ ਜਾਓ ਤੁਸੀਂ।
ਮਾਸਟਰ ਜੀ, ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂਜੀ,
ਮੈਨੂੰ ਐ ਲੱਗਦਾ ਹੈ ਜਿਵੇਂ ਕਿ ਸਰਕਾਰ ਤੁਹਾਨੂੰ ਕੁੱਟਣ ਦੀ ਤਨਖਾਹ ਦਿੰਦੀ ਹੁੰਦੀ ਹੈ।
ਹਾਂ, ਨਹੀਂ ਫਿਰ
ਕੁੱਟਣ ਦੀ ਨਹੀਂ ਜੀ, ਮੰਨਦੀ ਨਹੀਂ, ਕੀ ਕਰੀਏ, ਮੰਨਦੀ ਨਹੀਂ।
ਇਹ ਪਿਆਰ ਨਾਲ ਵੀ ਸਮਝਾਏ ਜਾਂਦੇ ਹੁੰਦੇ ਨੇ।
ਐ ਥੋੜੀ ਕੁੱਟਦੇ ਹੁੰਦੇ ਨੇ ਜੀ।
ਪਿਆਰ ਨਹੀਂ ਚੱਲਦਾ ਜੀ, ਇਹ ਤੇ ਸਰੀਰਕ ਸਿੱਖਿਆ ਜਿਹਦਾ ਪਿਆਰ ਹੈ ਹੀ ਨਹੀਂ, ਇਹ ਤਾਂ ਮੁੱਢਲੀ ਸਹਾਇਤਾ ਕਹਿ ਰਹੀ ਹੈ।
ਹਰ ਇੱਕ ਮਾਸਟਰ ਪਿਆਰ ਨਾਲ ਪੜਾਉਂਦੇ ਹੁੰਦੇ ਨੇ ਜੀ। ਇਹ ਇੰਨਾ ਗੁੱਸਾ ਸੀ ਤੁਹਾਡੇ 'ਚ ਹੀ ਦੇਖਿਆ।
ਮੈਨੂੰ ਬਹੁਤ ਚੀਜ਼ ਚੜ੍ਹਦੀ ਤੁਹਾਡੇ ਤੇ, ਕਿਉਂਕਿ ਤੁਸੀਂ ਪੜ੍ਹਦੇ ਨਹੀਂ। ਇੱਕ ਸਵਾਲ ਹੋਰ ਪੁੱਛਦਾ, ਤੁਸੀਂ ਇੱਥੇ ਬੈਠੇ ਰਹੋ ਬੀਬੀ ਜੀ। ਹਵਾ ਥਾਂ ਕਿਉਂ ਘੇਰਦੀ ਹੈਗੀ? ਸਾਇੰਸ ਦਾ ਸਵਾਲ ਆ, ਮੈਂ ਨਹੀਂ ਕਹਿ ਰਿਹਾ, ਸਾਇੰਸ ਕਹਿ ਰਹੀ ਹੈ ਇਹ।
ਪਤਾ ਨਹੀਂ।
ਹੈ? ਤੂੰ ਦੱਸ ਓਏ, ਤੂੰ ਦੱਸ।
ਪਤਾ ਨਹੀਂ।
ਸਾਵਧਾਨ ਹੋ ਜਾਓ ਪਹਿਲਾਂ ਤਾਂ, ਸਾਵਧਾਨ ਹੋ ਜਾਓ। ਹਵਾ ਥਾਂ ਕਿਉਂ ਘੇਰਦੀ ਹੈ?
ਘੇਰਦੀ ਹੋਣੀ ਜੀ ਉਹਦਾ ਹਵਾ।
ਹੈ?
ਹਾਂ ਹੀ ਨਹੀਂ ਘੇਰਦੀ ਜੀ।
ਅਗਲੀ ਵੀ।
ਕਿਉਂ ਨਹੀਂ ਘੇਰਦੀ? ਜਦੋਂ ਬੁਲਬੁਲੇ 'ਚ ਹਵਾ ਜੋਗਣ ਭਰ ਕੇ ਪਾਉਂਦੀ ਆ, ਥਾਂ ਨਹੀਂ ਘੇਰਦੀ।
ਉਹ ਬੱਸ ਮਾਸਟਰ ਜੀ, ਤਾਂ ਬਾਹਲਾ ਕੁੱਟਦੇ ਹੋ ਜੀ, ਬਹਿ ਜਾਓ ਤੁਸੀਂ
ਮੇਰੀ ਦੁੱਖ ਦੀ ਲੱਤ ਆ ਬੇਬੇ, ਦੁੱਖ ਦੀ ਲੱਤ ਆ ਮੇਰੀ।
ਕੁੱਟੀ ਜਾਣ ਸਾਡੇ ਬੱਚਿਆਂ ਨੂੰ
ਉਹਦੇ, ਬਹਿ ਜਾਓ ਜੀ ਤੁਸੀਂ, ਤੁਸੀਂ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਯਾਰ ਕਿਉਂ ਜਵਾਕਾਂ ਦਾ ਫਿਊਚਰ ਖਰਾਬ ਕਰ ਰਹੇ ਹੋ ਤੁਸੀਂ?
ਮਾਸਟਰ ਜੀ, ਜਿਹੜਾ ਕੁਛ
ਹੋਰ
ਨੇਰੇ ਨੇਰੇ
ਆਉਂਦਾ ਹੈ, ਤੁਸੀਂ ਕੁੱਟ ਕੁੱਟ ਭਲਾਈ ਜਾਂਦੇ ਹੋ, ਬੱਚਿਆਂ ਦਾ
ਉਹ ਜਵਾਕ ਵੀ ਕੁੱਟਦਾ ਜੀ ਤੁਸੀਂ।
ਜਦੋਂ ਜਦੋਂ ਬੁਲਬੁਲੇ ਦੀ ਜੋਗਣ ਆਉਂਦੀ ਆ ਜੀ, ਹਵਾ ਭਰਦੇ, ਥਾਂ ਘੇਰਦੀ ਨਹੀਂ।
ਕੀ ਦੋਸ਼?
ਸਾਇੰਸ ਕਹਿ ਰਹੀ ਆ, ਮੈਂ ਨਹੀਂ ਕਹਿ ਰਿਹਾ ਇਹ ਗੱਲ।
ਬਹਿ ਜਾ, ਬਹਿ ਜਾ ਭਾਈ, ਬਹਿ ਜਾ, ਪਿਆਰ ਨਾਲ ਸਮਝਾਇਆ ਕਰ ਬੱਚਿਆਂ ਨੂੰ
ਚਲੋ ਜੀ, ਇਹ ਤਾਂ ਇਹ ਤਾਂ ਹੋ ਗਈ ਸਾਇੰਸ, ਸਾਇੰਸ ਆਉਂਦੀ ਨਹੀਂ ਹੈਗੀ। ਮੈਥ ਦੱਸੋ,
ਆ ਮੈਥ ਦਾ ਪੁੱਛੋ ਜੀ ਸਵਾਲ ਕਿਹੜਾ ਪੁੱਛੋ, ਸੁਣਾ ਦਿਓ,
ਅੱਸੀ ਦਾ ਅੱਸੀ ਦਾ ਪਹਾੜਾ ਸੁਣਾਓ, ਪੰਜ ਤੱਕ ਹੀ ਸੁਣਾ ਦਿਓ ਅੱਸੀ ਦਾ ਪਹਾੜਾ। ਸਾਵਧਾਨ ਹੋ ਜਾਓ ਨਾਲੇ।
ਪੁੱਤ, ਕਾਟੀਆਂ ਲਾ ਲਾ ਕੇ ਸੁਣਾ ਦੋ।
ਸੁਣਾ ਦਿਓ।
ਅੱਸੀ ਇੱਕ ਅੱਸੀ, ਅੱਸੀ ਦੂਣਾ ਅੱਸੀ ਦੂਣਾ ਅੱਸੀ ਦੂਣਾ ਅੱਸੀ ਇੱਕ ਅੱਸੀ, ਅੱਸੀ ਦੂਣਾ
ਸੌ ਜੀ, ਸੌ,
ਇੱਕ ਸੌ ਸੱਠ।
ਹੈ।
ਇੱਕ ਸੌ ਸੱਠ।
ਆ ਦੇ।
ਹੁਣ ਦੇਖੋ ਜੀ, ਕਿਹਦੀ ਮੰਨਾਂ ਮੈਂ?
ਇੱਕ ਸੌ ਵੀਹ।
ਨਹੀਂ ਫਿਰ ਉਹ ਸਹੀ ਦੱਸ ਰਿਹਾ ਜੀ, ਸਹੀ ਦੱਸ ਰਿਹਾ, ਇੱਕ ਸੌ ਸੱਠ ਹੀ ਹੁੰਦਾ ਜੀ।
ਕੌਣ ਖੜ ਜਾ, ਅੱਸੀ, ਖੜ ਜਾਓ ਜੀ, ਮੈਂ ਹੁਣ ਦੱਸ ਦਿੰਦਾ।
ਇੱਕ ਸੌ ਸੱਠ ਸਹੀ ਦੱਸ ਰਹੇ।
ਅੱਸੀ ਤੇ ਅੱਸੀ ਇਹ ਹਾਂ, ਇੱਕ ਸੌ ਸੱਠ ਕਿਹਨੇ ਕਿਹਾ ਤੀਗਾ?
ਇੰਨਾ ਨਹੀਂ ਆਉਂਦੇ ਹੁਣ ਪਹਾੜੇ।
ਤਾਂ ਤੂੰ ਸਹੀ ਆ।
ਨਹੀਂ
ਹੁਣ ਆਪਾਂ ਸਰੀਰਕ ਸਿੱਖਿਆ ਤੇ ਨਾ ਵਿਸ਼ੇ ਤਿੰਨ ਨੇ ਮੇਰੇ ਲਵੇ, ਸਰੀਰਕ ਸਿੱਖਿਆ ਮੇਰਾ ਫੇਵਰੇਟ ਆ। ਹੁਣ ਆਪਾਂ ਸਰੀਰਕ ਸਿੱਖਿਆ ਤੇ ਆ ਜਾਂਦੇ। ਸਾਵਧਾਨ ਹੋ ਜਾ, ਐ ਪੜਾਉਣੇ ਪੈਂਦੇ ਨੇ ਬੇਬੇ।
ਫਿਰ ਤਨਖਾਹ ਨਹੀਂ ਲੈਂਦਾ ਭਾਈ ਤੂੰ?
ਸਾਵਧਾਨ। ਮੁੱਢਲੀ ਸਹਾਇਤਾ ਕਿਵੇਂ ਦੇਵਾਂਗੇ ਆਪਾਂ, ਇਹ ਦੱਸ।
ਪਤਾ ਨਹੀਂ।
ਬਾਸੀ ਕਿਉਂ ਆਉਂਦੀ ਆ?
ਨਹੀਂ ਜਦੋਂ ਨੀਂਦ ਆਊਗੀ ਬਾਸੀ ਤਾਂ ਆਊਗੀ।
ਬਾਸੀ ਕਾਹਤੋਂ ਆਉਂਦੀ ਆ? ਜੇ ਨੀਂਦ ਨਾ ਆਵੇ, ਜੇ ਨੀਂਦ ਨਾ ਆਵੇ।
ਹਾਏ ਹਾਏ ਮਾਸਟਰਾ, ਭਾਈ ਮਾਸਟਰਾ, ਮੇਰੇ ਬੱਚਿਆਂ ਨੂੰ ਨਾ ਕੁੱਟਿਆ ਕਰ ਇੰਨਾ।
ਮਾਸਟਰ ਜੀ, ਇੰਨਾ ਨਾ ਕੁੱਟੋ ਜੀ ਤੁਸੀਂ।
ਭਾਈ ਕੁਲਬੀਰ ਲਵੀ ਲਾ ਲਓ ਤੁਸੀਂ, ਆਹ ਬੁਰਾ ਹਾਲ ਇਹਨਾਂ ਦਾ ਤਾਂ।
ਹੋਰ ਜੀ। ਨਹੀਂ, ਕੋਈ ਨਹੀਂ, ਤੁਸੀਂ ਜਿੱਥੇ ਤੁਸੀਂ ਕਹੋ ਉੱਥੇ ਲਾ ਲਾਂਗੇ।
ਲਾ ਦਾਂਗੇ ਜੀ।
ਹੋਰ ਦੱਸੋ।
ਹਾਂ।
ਚਲੋ ਬਾਹਲੀਆਂ ਗੱਲਾਂ 'ਚ ਫਾਇਦਾ ਨਹੀਂ। ਦੇਖ ਲਾ ਬੇਬੇ, ਪੜ੍ਹਦੇ ਨੇ, ਇੱਕ ਵੀ ਸਵਾਲ ਨਹੀਂ ਡੰਡਾ ਥੱਲੇ ਸਿੱਟਿਆ ਤੇ ਉਹਦੇ ਬਾਰੇ ਨਹੀਂ ਦੱਸਿਆ।
ਚਲੋ ਫਿਰ
ਉੱਤਲ ਦਰਪਣ ਕੀ ਹੁੰਦਾ ਐ ਦੱਸੋ।
ਜਿਹਦੇ 'ਚ ਫੋਟੋ ਆਉਂਦੀ ਹੈ ਜੀ।
ਪੁੱਤ ਮੈਂ ਆਜੂ ਤੇਰੇ 'ਚ
ਨਹੀਂ ਨਹੀਂ, ਬਹਿ ਜਾਓ, ਬਹਿ ਜਾਓ, ਕੋਈ ਨਹੀਂ, ਬਹਿ ਜਾਓ ਤੁਸੀਂ, ਬਸ
ਬਹਿ ਜਾਓ ਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਕਚੀਚੀਆਂ ਨਾ ਚੜਾ, ਉੱਥੋਂ ਨਹਿਰ ਤੋਂ ਕੁੱਟਦਾ ਲਿਆ ਬੇਬੇ ਇਹਨਾਂ ਨੂੰ ਮੈਂ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਸਾਡੇ ਜਵਾਕ ਤਾਂ ਅੱਧੇ ਹੀ ਰਹੇ ਤੇਰੇ ਕੋਲ ਪੜਦੇ ਪੜਦੇ ਭਾਈ
ਹੋਰ ਜੀ,
ਹਾਂ, ਜਿੱਦੇ ਤੂੰ ਲੱਗਿਆ।
ਮਾਸਟਰ।
ਲੱਗਣਗੇ ਵੀ, ਲੱਗਣਗੇ ਵੀ ਇਹ ਬੇਬੇ ਤੇ ਡੀਸੀ ਦਫ਼ਤਰ 'ਚ ਜੇ ਨਾ ਲੱਗੇ ਮੈਨੂੰ ਫੜ ਲਿਓ।
ਆਹ ਤਾਂ ਜਮੀ ਮਾੜਾ ਹੋ ਗਿਆ ਅੱਗੇ ਨਾਲੋਂ।
ਜੇ ਇਹ ਹਾਲ ਰਿਹਾ ਨਾ ਤੁਹਾਡੇ ਸਕੂਲ ਦਾ, ਤਾਂ ਸਾਨੂੰ ਸਕੂਲ ਹੀ ਬਦਲਣਾ ਪਊ।
ਹੋਰ ਜੀ।
ਹੁਣ ਕਿਵੇਂ ਕਰਨਾ? ਕੁਲਵੀਰ ਮੈਡਮ ਲਵੇ ਲੱਗਣਾ ਕਿ ਮੇਰੇ ਲਵੇ, ਐਂ ਦੱਸੋ। ਜੇ ਤਾਂ ਲੱਗਣਾਗਾ ਡੀਸੀ ਦਫ਼ਤਰ 'ਚ ਪੱਕੇ, ਫਿਰ ਤਾਂ ਯਾਰ ਮੇਰੇ ਲਵੇ ਲੱਗ ਜੂ।
ਨਾ, ਮੈਂ ਤਾਂ ਡੀਸੀ ਦਫ਼ਤਰ ਚ ਲਿਖਾਊਂਗਾ।
ਬਸ ਫਿਰ ਮੇਰੇ ਲਵੇ ਭੇਜੋ। ਕਿੰਨੀ ਫੀਸ ਦਿੰਦੇ ਹੋਗੇ ਕੁਲਵੀਰ ਮੈਡਮ ਨੂੰ?
ਉਹ ਦੇ ਦਿੰਦੇ ਜੀ ਸੱਤ ਸੌ ਰੁਪਈਆ।
ਤੈਨੂੰ ਸਾਢੇ ਤਿੰਨ ਸੌ।
ਨਾ, ਇਹ ਤਾਂ ਘੱਟ ਹੈ।
ਨਾ, ਤੈਨੂੰ ਸਾਢੇ ਸੱਤ ਸੌ ਭਾਈ।
ਚਲ ਬਾਹਲਾ ਨਹੀਂ ਮੈਂ ਕਹਿੰਦਾ, ਦੋ ਬੱਚੇ ਮੇਰੇ ਹੋਊਗੇ, ਸੱਤ, ਇੱਕ ਤੜਕੇ ਬਚ ਗਿਆ। ਚਲ ਰੁਪਿਆ ਛੇ ਸੌ ਦੇ ਦਿਓ।
ਦੋਨਾਂ ਦਾ ਜੀ? ਦੋਨਾਂ ਦਾ?
ਹੈ ਇੱਕ ਇੱਕ ਦਾ ਸੱਤ,
ਨਾ ਨਾ ਜੀ, ਛੇ ਸੌ ਦਾ ਬਹੁਤ ਜ਼ਿਆਦਾ ਜੀ, ਉਹ ਫਿਰ ਸਬਜੈਕਟ ਵੀ ਤਿੰਨ ਪੜ੍ਹਾਉਂਦੀ ਹੈ ਜੀ ਉਹ।
ਚੱਲ ਪੰਜ ਪੰਜ ਸੌ ਦੇ ਦਿਓ।
ਅਸੀਂ ਤਾਂ ਸਾਰੇ ਹੀ ਪੰਜ ਸੌ ਦੇਵਾਂਗੇ, ਪੜਾਉਣੇ ਪੜਾਉਂਦੇ ਨਹੀਂ ਸਾਡਾ ਉੱਥੇ ਜਿੱਥੇ ਚੱਲਦੇ
ਦੋਏ ਬੱਚੇ ਆ
ਚੱਲ ਦੋਨੇ ਭੇਜ ਦੋ।
ਰਹੇ।
ਸਰੀਰਕ ਸਿੱਖਿਆ ਲੈ ਕੇ ਆਇਓ ਉਹ ਪਹਿਲਾਂ।
ਠੀਕ ਹੈ ਜੀ।
ਬਾਕੀ ਇੱਕ ਗੱਲ ਹੋਰ ਆ ਮਾਸਟਰ ਜੀ, ਜੇ ਕੁੱਟੋਗੇ ਫਿਰ ਤਾਂ ਅਸੀਂ ਲਾਉਂਦੇ ਨਹੀਂ।
ਨਾਲ ਮੈਂ।
ਨਾ ਕੋਈ ਫਿਰ ਪੜਨਗੇ, ਡੀਸੀ ਦਫ਼ਤਰ 'ਚ ਨਹੀਂ ਲੱਗਦੇ ਜੀ।
ਹਾਂ, ਤੁਸੀਂ ਤਾਂ ਢੂਕਣਾ ਹੀ ਬਹੁਤ ਤੋੜਦੇ ਸਾਡੇ ਸਾਹਮਣੇ।
ਇਹ ਪਤਾ ਕਿ ਪਿਆਰ ਨਾਲ ਪੜਾ ਕੇ ਵੀ ਡੀਸੀ ਦਫ਼ਤਰ ਚ ਲੱਗ ਸਕਦੇ।
ਚੱਲ ਮੈਂ ਨਹੀਂ ਕੁੱਟਦਾ, ਹੁਣ ਨਹੀਂ ਕੁੱਟਦਾ, ਤੁਸੀਂ ਆ ਜਾਓ ਫਿਰ ਆਥਣੇ।
ਹਾਂ,
ਇਹੀ ਕਹਿਣਾ ਆਇਆ ਤੀ ਮੈਂ ਤਾਂ ਇਹਨਾਂ ਨੂੰ।
ਠੀਕ ਹੈ, ਜੇ ਤੂੰ ਪਹਿਲੀ ਹੋਈ ਭਾਈ ਪਿਆਰ ਨਾਲ ਸਮਝਾ
ਨਾ ਫਿਰ ਤੁਹਾਨੂੰ
ਹੋਰ ਜੀ।
ਦੇ ਬੱਚਿਆਂ ਨੂੰ।
ਰਿਜ਼ਲਟ ਨਹੀਂ ਪਤਾ ਕੀ ਆਉਂਦਾ ਬੇਬੇ ਇਹਨਾਂ ਨੂੰ।
ਕੁੱਟ ਕੁੱਟ ਕੇ ਸਾਡੇ ਜਵਾਕਾਂ ਦਾ ਖੂਨ ਸੁਟਾ ਰੱਖਿਆ।
ਤੂੰ ਕਹਿੰਦਾ ਭਾਈ, ਕਹਿੰਦਾ ਹਾਂ ਡੰਡਾ ਨਹੀਂ ਤਾਂ ਗਿਆ, ਜੇ ਨੇਰੀ ਉਹਦੀ ਫੇਰੇ ਜਾਂਦਾ ਹਵਾ ਨਾਲ ਉੱਡ ਕੇ।
ਹਾਂ ਜੀ।
ਇਹ ਤਾਂ ਬੇਬੇ ਜੀ ਸਾਇੰਸ ਦੀਆਂ ਗੱਲਾਂ ਨਹੀਂ। ਇਹ ਦੇਖੋ ਹੁਣ ਜਿਹੜੀਆਂ ਮੈਡਮਾਂ ਨੇ ਉੱਥੇ, ਉਹ ਉੱਥੇ ਕੰਮ ਕਰੀ ਜਾਂਦੇ ਨੇ, ਕਿਹੜਾ ਪੜਾਉਂਦਾ? ਦੋ ਤਿੰਨ ਮਾਸਟਰ ਵਧੀਆ ਹੁੰਦੇ ਨੇ।
ਮਾਸਟਰ ਤਾਂ ਸਾਰੀ ਜੀ ਸਰਕਾਰ ਦੇ ਲੁੱਟਣ ਦੇ ਲੱਗੇ ਹੋਏ ਨੇ, ਪੜਾਉਂਦਾ ਤਾਂ ਕੋਈ ਵੀ ਨਹੀਂ।
ਨਹੀਂ ਨਹੀਂ ਮੇਰੀ ਹਾਂ ਦੇਖ ਲਿਓ, ਦੇਖ ਲਿਓ, ਪਤਾ ਲੱਗ ਜੂ।
ਚੱਲ ਅਸੀਂ ਤੁਹਾਡਾ ਵੀ ਰਿਜ਼ਲਟ ਦੇਖ ਲਾਂਗੇ, ਦੇਖ ਲਾਂਗੇ ਕੋਈ।
ਅੱਜ ਟਿਊਸ਼ਨ ਤੇ ਭੇਜੋ ਇਹਨਾਂ ਨੂੰ ਚਾਰ ਵਜੇ ਫਿਰ।
ਠੀਕ ਹੈ, ਭੇਜ ਦਾਂਗੇ, ਕੋਈ ਗੱਲ ਨਹੀਂ।
ਚਾਰ ਵਜੇ ਜੀ, ਠੀਕ ਹੈ।
ਹਾਂ, ਸੱਤ ਦਿਨਾਂ ਦੀਆਂ ਛੁੱਟੀਆਂ ਨੇ,
ਚੰਗਾ ਮਾਸਟਰ ਜੀ, ਚਾਹ ਤਾਂ ਪੀ ਲਓ।
ਬਾਈ ਜੀ, ਚਾਹ ਕਰ ਦਿੰਦੇ ਆ ਜੀ।
ਬਾਹਰੇ ਨਹੀਂ ਜਾਣਾ। ਨਾ ਨਾ ਮੈਂ ਜਾਣਾ ਬੇਬੇ,
ਚਾਹ।
ਨਹੀਂ ਭਾਈ, ਚਾਹ ਕੀ ਹੈ?
ਜਾਣਾ ਮੈਂ ਜਾਣਾ। ਨਾ ਨਾ ਬਸ ਜਾਣਾ। ਹੁਣ ਲੱਗ ਗਿਆ ਪਤਾ ਸਾਇੰਸ ਕੀ ਕਹਿੰਦੀ ਆ।
ਚੱਲ ਕੋਈ ਗੱਲ ਨਹੀਂ, ਪਤਾ ਲੱਗ
ਚੱਲ ਮਾਸਟਰ ਜੀ, ਹੁਣ ਨਾ ਕੁੱਟਿਓ ਤੁਸੀਂ,
ਨਾ ਫਿਰਿਆ ਕਰੋ ਨਹਿਰਾਂ।
ਜੂਗਾ ਤੁਸੀਂ ਵੀ ਕੀ ਕਹਿੰਦੇ।
ਮੈਂ ਚਾਰ ਵਜੇ ਆਪ ਭੇਜ ਦੂੰ ਇਹਨਾਂ ਨੂੰ, ਠੀਕ ਹੈ ਜੀ?
ਹਾਂ ਭੇਜੋ ਭੇਜੋ ਬੱਚੇ ਭੇਜੋ, ਮੇਰੇ ਦੁੱਖ ਦੀ ਗੋਡੇ ਨੇ।
ਚੰਗਾ, ਹਾਂ ਜੀ, ਠੀਕ ਆ। ਕੋਈ ਨਹੀਂ ਮਾਸਟਰ ਜੀ, ਇੰਨਾ ਨਾ ਤੁਸੀਂ ਕੁੱਟਿਆ ਕਰੋ, ਜਵਾਕ ਸਾਡਾ ਵਾਲਾ ਅੱਧਾ ਹੀ ਕੱਟਣਾ ਤੁਸੀਂ ਕੁੱਟ ਕੁੱਟ।